ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਤਾਂ ਤੁਸੀਂ ਸਾਰਿਆਂ ਨੇ ਖਬਰ ਸੁਣੀ ਹੋਵੇਗੀ ਕਿ ਕੱਲ੍ਹ ਯਾਨੀ ਕਿ ਇੱਕੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੁਬਈ ਵਿੱਚ ਇੱਕ ਹਾਦਸਾ ਹੋਇਆ, ਜਿਸ ਦੇ ਅੰਦਰ ਆਪਣੇ ਭਾਰਤੀ ਮੂਲ ਦੇ ਇੱਕ ਪਾਇਲਟ ਦੀ ਮੌਤ ਹੋ ਜਾਂਦੀ ਹੈ ਅਤੇ ਜਹਾਜ਼ ਵੀ ਪੂਰੀ ਤਰ੍ਹਾਂ ਤਬਾਹ ਹੋ ਜਾਂਦਾ ਹੈ। ਇਹ ਜਹਾਜ਼ ਕਿੱਦਾਂ ਤਬਾਹ ਹੋਇਆ ਅਤੇ ਦੁਬਈ ਵਿੱਚ ਕਿਹੜਾ ਇਵੈਂਟ ਸੀ, ਇਸ ਵੀਡੀਓ ਵਿੱਚ ਆਪਾਂ ਪੂਰੀ ਇਸ ਬਾਰੇ ਗੱਲ ਕਰਾਂਗੇ। ਤਾਂ ਇਹ ਜੋ ਇਵੈਂਟ ਹੁੰਦਾ ਦੁਬਈ ਵਿੱਚ ਹਰ ਦੋ ਸਾਲਾਂ ਬਾਅਦ ਕਰਵਾਇਆ ਜਾਂਦਾ ਹੈ, ਜਿਸ ਅੰਦਰ ਸਾਰੇ ਮੁਲਕਾਂ ਦੇ ਜਹਾਜ਼ ਹਿੱਸਾ ਲੈਂਦੇ ਹਨ ਅਤੇ ਆਪਣਾ ਜੋ ਹੈ ਪ੍ਰਦਰਸ਼ਨ ਦਿਖਾਉਂਦੇ ਹਨ ਅਤੇ ਇਸ ਵਿੱਚ ਸਾਰੇ ਮੁਲਕਾਂ ਦੇ ਵੱਡੇ ਵੱਡੇ ਨੇਤਾ ਅਤੇ ਫੌਜ ਦੇ ਅਧਿਕਾਰੀ ਵੀ ਸ਼ਾਮਲ ਹੁੰਦੇ ਹਨ ਅਤੇ ਉਹ ਇਸ ਮੁਕਾਬਲੇ ਨੂੰ ਦੇਖਣ ਵਿੱਚ ਆਉਂਦੇ ਹਨ ਅਤੇ ਉਹ ਦੇਖਦੇ ਹਨ ਕਿ ਕਿਹੜੇ ਦੇਸ਼ ਦਾ ਜਹਾਜ਼ ਕਿੰਨਾ ਤਾਕਤਵਰ ਹੈ, ਤਾਂ ਕਿ ਬਾਅਦ ਵਿੱਚ ਭਵਿੱਖ ਵਿੱਚ ਉਹਨਾਂ ਜਹਾਜ਼ਾਂ ਨੂੰ ਖਰੀਦ ਖਰੀਦਿਆ ਜਾ ਸਕੇ। ਤਾਂ ਕੀ ਹੁੰਦਾ ਹੈ ਕਿ ਇੱਕੀ ਨਵੰਬਰ ਵਾਲੇ ਦਿਨ ਯਾਨੀ ਕਿ ਕੱਲ੍ਹ ਆਪਣਾ ਭਾਰਤੀ ਮੂਲ ਦਾ ਜਹਾਜ਼, ਜਿਸਦਾ ਨਾਂ ਸੀ ਤੇਜਸ, ਉਹ ਇੱਕ ਉਡਾਨ ਭਰਦਾ ਹੈ ਅਤੇ ਉਡਾਨ ਭਰਨ ਦੇ ਕੁਝ ਸਮੇਂ ਬਾਅਦ ਹੀ ਉਹ ਧਰਤੀ ਵਿੱਚ ਜਾ ਵੱਜਦਾ ਹੈ। ਉਹ ਆਊਟ ਆਫ ਕੰਟਰੋਲ ਹੋ ਜਾਂਦਾ ਹੈ ਅਤੇ ਜਹਾਜ਼ ਇੱਕਦਮ ਹਾਦਸਾਗ੍ਰਸਤ ਹੋ ਜਾਂਦਾ ਅਤੇ ਬਲਾਸਟ ਦਾ ਰੂਪ ਧਾਰਨ ਕਰ ਲੈਂਦਾ, ਜਿਸ ਦੇ ਅੰਦਰ ਉਸ ਪਾਇਲਟ ਦੀ ਵੀ ਮੌਤ ਹੋ ਜਾਂਦੀ ਹੈ। ਇਹ ਜੋ ਪਾਇਲਟ ਸੀ ਸੈਂਤੀ ਸਾਲਾਂ ਦਾ ਜਵਾਨ ਸੀ ਅਤੇ ਇਹ ਹਿਮਾਚਲ ਦਾ ਰਹਿਣ ਵਾਲਾ ਰਹਿਣ ਵਾਲਾ ਸੀਗਾ, ਜੋ ਕਾਫੀ ਸਮੇਂ ਤੋਂ ਵਿੱਚ ਏਅਰ ਫੋਰਸ ਵਿੱਚ ਕੰਮ ਕਰਦਾ ਸੀ, ਬਸ ਕਾਫੀ ਲੰਬੇ ਟਾਈਮ ਤੋਂ। ਅਤੇ ਇਹ ਬਹੁਤ ਸੋਚਣ ਵਾਲੀ ਗੱਲ ਹੈ ਕਿ ਕਿੰਨੇ ਚਾਵਾਂ ਨਾਲ ਉਹਨਾਂ ਘਰਦਿਆਂ ਨੇ ਉਸ ਨੂੰ ਭੇਜਿਆ ਹੋਵੇਗਾ ਕਿ ਉਹ ਬੰਦਾ ਦੁਬਈ ਦੇ ਵਿੱਚ ਜਾ ਰਿਹਾ ਹੈ ਆਪਣਾ ਜਹਾਜ਼ ਦਾ ਸ਼ੋਅ ਦਿਖਾਉਣ ਦੇ ਲਈ ਅਤੇ ਇੱਥੇ ਆਉਂਦੇ ਉਸ ਬੰਦੇ ਦੀ ਮੌਤ ਵੀ ਹੋ ਜਾਂਦੀ ਹੈ। ਇਹ ਬਹੁਤ ਹੀ ਦੁਖਦਾਈ ਖਬਰ ਹੈ ਆਪਣੀ ਪੂਰੇ ਭਾਰਤ ਲਈ ਅਤੇ ਆਪਣੇ ਉਹਨਾਂ ਦੀ ਫੈਮਿਲੀ ਲਈ ਵੀ। ਬਾਕੀ ਇਹ ਜੋ ਜਹਾਜ਼ ਇੱਕਦਮ ਕਰੈਸ਼ ਹੋਇਆ, ਇਹ ਪਹਿਲਾ ਚਾਂਸ ਨਹੀਂ ਸੀਗਾ। ਇਸ ਤੋਂ ਪਹਿਲਾਂ ਵੀ ਇਸ ਤਰੀਕੇ ਦੀ ਘਟਨਾ ਹੋ ਚੁੱਕੀ ਹੈ, ਜੋ ਕਿ ਲਾਸਟ ਈਅਰ ਰਾਜਸਥਾਨ ਵਿੱਚ ਇੱਦਾਂ ਹੋਇਆ ਸੀਗਾ। ਰਾਜਸਥਾਨ ਵਿੱਚ ਇੱਦਾਂ ਹੀ ਇੱਕ ਆਪਣੀ ਏਅਰ ਫੋਰਸ ਦਾ ਜਵਾਨ ਇਸ ਦੀ ਟ੍ਰੇਨਿੰਗ ਕਰ ਰਿਹਾ ਸੀ ਅਤੇ ਟ੍ਰੇਨਿੰਗ ਦੇ ਦੌਰਾਨ ਹੀ ਇਹ ਜਹਾਜ਼ ਜੋ ਹੈ ਇੱਕਦਮ ਹਾਦਸਾਗ੍ਰਸਤ ਹੋ ਜਾਂਦਾ ਹੈ ਅਤੇ ਹਾਦਸਾਗ੍ਰਸਤ ਹੋਣ ਤੋਂ ਬਾਅਦ ਉਸ ਪਰ ਉਹ ਜਿਹੜਾ ਪਾਇਲਟ ਹੁੰਦਾ ਉਸਨੂੰ ਥੋੜ੍ਹਾ ਜਿਹਾ ਟਾਈਮ ਮਿਲ ਜਾਂਦਾ ਹੈ ਆਪਣੇ ਆਪ ਨੂੰ ਇਜੈਕਟ ਕਰਨ ਦੇ ਲਈ ਅਤੇ ਇਜੈਕਟ ਕਰਨ ਤੋਂ ਬਾਅਦ ਉਹ ਬੰਦਾ ਦੀ ਜਾਨ ਜੋ ਹੈ ਬਚ ਜਾਂਦੀ ਹੈ। ਪਰ ਇਸ ਕੇਸ ਵਿੱਚ ਇੱਦਾਂ ਨਹੀਂ ਹੋਇਆ ਸੀ, ਕਿਉਂਕਿ ਇਹ ਜਹਾਜ਼ ਇੱਕਦਮ ਹੀ ਆਊਟ ਆਫ ਕੰਟਰੋਲ ਹੋ ਕੇ ਧਰਤੀ ਨਾਲ ਜਾ ਵੱਜਿਆ ਅਤੇ ਉਸ ਬੰਦੇ ਦੀ ਉਸ ਜਗ੍ਹਾ 'ਤੇ ਮੌਤ ਹੋ ਗਈ ਅਤੇ ਉਸ ਨੂੰ ਇਜੈਕਟ ਕਰਨ ਦਾ ਟਾਈਮ ਤੱਕ ਵੀ ਨਹੀਂ ਮਿਲਿਆ। ਇਸ ਸਮੇਂ ਹੋਰ ਵੀ ਮੁਲਕਾਂ ਦੇ ਬਹੁਤ ਸਾਰੇ ਜਹਾਜ਼ ਇਸ ਇਸ ਮੁਕਾਬਲੇ ਵਿੱਚ ਹਿੱਸਾ ਲੈਣ ਲਈ ਪਹੁੰਚੇ ਸਨ ਅਤੇ ਇਸ ਤੋਂ ਸਭ ਤੋਂ ਵੱਡਾ ਜੋ ਘਾਟਾ ਪਿਆ ਹੈ ਇਹ ਉਸਦੇ ਸਭ ਤੋਂ ਪਹਿਲਾਂ ਉਸਦੇ ਪਰਿਵਾਰ ਨੂੰ, ਜੋ ਕਿ ਉਸਦੇ ਪਰਿਵਾਰ ਨੇ ਆਪਣਾ ਘਰ ਦਾ ਇੱਕ ਜੀਅ ਗਵਾ ਤਾ, ਅਤੇ ਦੂਜੇ ਨੰਬਰ 'ਤੇ ਜੋ ਹੈ ਉੱਥੇ ਪੂਰੇ ਮੁਲਕਾਂ ਦੇ ਸਾਰੇ ਵੱਡੇ ਵੱਡੇ ਨੇਤਾ ਅਤੇ ਫੌਜ ਦੇ ਅਧਿਕਾਰੀ ਵੀ ਸ਼ਾਮਲ ਸਨ ਅਤੇ ਉਹ ਉੱਥੇ ਜਾਂਦੇ ਹਨ ਕਿਉਂਕਿ ਉਹ ਇਸ ਤਰੀਕੇ ਦੇ ਜਹਾਜ਼ਾਂ ਨੂੰ ਖਰੀਦਣ ਦੀ ਵੀ ਕੋਸ਼ਿਸ਼ ਕਰਦੇ ਹਨ ਜੋ ਜਹਾਜ਼ ਉਹਨਾਂ ਨੂੰ ਵਧੀਆ ਲੱਗਦੇ ਹਨ। ਅਤੇ ਜੋ ਜਹਾਜ਼ ਸੀ ਆਪਣੇ ਇੰਡੀਆ ਵਿੱਚ ਹੀ ਬਣਾਇਆ ਜਾਂਦਾ ਸੀ ਤੇਜਸ, ਅਤੇ ਇਸਦੇ ਜੋ ਐਕਚੁਅਲੀ ਇਹ ਅਸੈਂਬਲ ਇੰਡੀਆ ਵਿੱਚ ਕੀਤਾ ਜਾਂਦਾ ਹੈ, ਪਰ ਇਸਦੇ ਜੋ ਪਾਰਟਸ ਵਗੈਰਾ ਦੇ ਇੰਜਨ ਹੈ, ਉਹ ਬਾਹਰਲੇ ਮੁਲਕਾਂ ਤੋਂ ਆਪਣਾ ਦੇਸ਼ ਇੰਪੋਰਟ ਕਰਦਾ ਹੈ। ਪਰ ਮੇਨ ਫੈਕਟਰੀ, ਮੇਨ ਜੋ ਇਸਦੀ ਯੂਨਿਟ ਹੈ, ਮੈਨੂਫੈਕਚਰ ਯੂਨਿਟ, ਆਪਣੇ ਇੰਡੀਆ ਵਿੱਚ ਹੀ ਬਣਦੇ ਹਨ। ਅਤੇ ਇਸ ਦਾ ਸਭ ਤੋਂ ਵੱਡਾ ਪ੍ਰਭਾਵ ਹੁਣ ਇਹੀ ਪਵੇਗਾ ਕਿ ਜਿਨ੍ਹਾਂ ਨੇ ਆਪਣੇ ਇੰਡੀਆ ਤੋਂ ਇਹ ਜਹਾਜ਼ ਵਗੈਰਾ ਖਰੀਦਣੇ ਸੀ, ਉਹ ਹੁਣ ਨਹੀਂ ਖਰੀਦਣਗੇ, ਕਿਉਂਕਿ ਇਹ ਸਾਰੇ ਮੁਲਕਾਂ ਨੇ ਦੇਖ ਲਿਆ ਅਤੇ ਉਹ ਜਹਾਜ਼ ਇੱਕਦਮ ਬਲਾਸਟ ਹੋ ਗਿਆ ਅਤੇ ਸਭ ਤੋਂ ਵੱਡੀ ਗੱਲ ਉਸ ਵਿੱਚ ਉਸ ਪਾਇਲਟ ਦੀ ਮੌਤ ਵੀ ਹੋ ਗਈ ਸੀ। ਤਾਂ ਇਸ ਤਰੀਕੇ ਨਾਲ ਇਸ ਘਟਨਾ ਦਾ ਪੂਰੇ ਦੇਸ਼ ਵਿੱਚ ਹੀ ਬਹੁਤ ਜ਼ਿਆਦਾ ਹੁਣ ਸੋਗ ਚੱਲ ਰਿਹਾ ਹੈ ਅਤੇ ਇਸ ਵਿੱਚ ਜੋ ਇੰਡੀਅਨ ਏਅਰ ਫੋਰਸ ਨੇ ਇਸ ਉੱਪਰ ਇੱਕ ਇਨਕੁਆਇਰੀ ਵੀ ਬਿਠਾਈ ਆ ਅਤੇ ਉਹ ਚੈੱਕ ਕਰਨਗੇ ਕਿ ਇਸ ਦਾ ਮੇਨ ਕੀ ਕਾਰਨ ਸੀ ਜਿਸ ਦੇ ਕਾਰਨ ਇਹ ਜਹਾਜ਼ ਇੱਕਦਮ ਹਾਦਸਾਗ੍ਰਸਤ ਹੋ ਕੇ ਡਿੱਗ ਪਿਆ। ਬਾਕੀ ਸਭ ਕੁਝ ਇਨਕੁਆਇਰੀ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਇਸ ਦਾ ਹਾਦਸਾਗ੍ਰਸਤ ਹੋਣ ਦਾ ਕੀ ਕਾਰਨ ਸੀ, ਜੋ ਕਿ ਹੁਣ ਇਨਕੁਆਇਰੀ ਇਸ ਦੀ ਚੱਲੇਗੀ। ਇਨਕੁਆਇਰੀ ਇਨਕੁਆਇਰੀ ਤੋਂ ਬਾਅਦ ਹੀ ਸਭ ਕੁਝ ਪਤਾ ਲੱਗੇਗਾ। ਪਰ ਜੋ ਵੀ ਹੈ, ਪਰ ਉਹ ਬੰਦੇ ਦੇ ਪਰਿਵਾਰ ਨੇ ਉਸ ਬੰਦੇ ਨੂੰ ਨੂੰ ਗਵਾ ਦਿੱਤਾ ਅਤੇ ਬਾਕੀ ਦੇਸ਼ ਦੇ ਲਈ ਵੀ ਬਹੁਤ ਵੱਡਾ ਘਾਟੇ ਦਾ ਕਾਰਨ ਬਣਿਆ। ਅਤੇ ਇਸ ਜਹਾਜ਼ ਨੂੰ ਕਰੈਸ਼ ਹੋਣ ਤੋਂ ਪਹਿਲਾਂ ਵੀ ਇਹ ਖਬਰਾਂ ਆ ਰਹੀਆਂ ਸੀ ਕਿ ਉਸ ਜਹਾਜ਼ 'ਚ ਕੋਈ ਨਾ ਕੋਈ ਖਰਾਬੀ ਹੈ, ਕਿਉਂਕਿ ਜਹਾਜ਼ ਦੇ ਉਡਾਨ ਤੋਂ ਇੱਕ ਦਿਨ ਪਹਿਲਾਂ ਵੀ ਇਹ ਖਬਰ ਆਈ ਸੀ ਕਿ ਉਸ ਜਹਾਜ਼ 'ਚ ਕੁਝ ਤੇਲ ਲੀਕੇਜ ਦੀ ਪ੍ਰੋਬਲਮ ਆ ਰਹੀ ਹੈ। ਪਰ ਬਾਅਦ ਵਿੱਚ ਇਸ ਨੂੰ ਇਗਨੋਰ ਕਿਉਂ ਕੀਤਾ ਗਿਆ ਅਤੇ ਕੀ ਇਸ ਦੇ ਕਾਰਨ ਸੀ, ਇਹ ਤਾਂ ਹੁਣ ਬਾਅਦ ਇਨਕੁਆਇਰੀ ਤੋਂ ਬਾਅਦ ਹੀ ਪਤਾ ਲੱਗੇਗਾ। ਅਤੇ ਬਾਕੀ ਇਸ ਦੁਬਈ ਦੀ ਕਹਾਣੀ ਜਿਸ ਵਿੱਚ ਆਪਣਾ ਜੋ ਜਹਾਜ਼ ਕਰੈਸ਼ ਹੋ ਗਿਆ ਸੀ ਤੇਜਸ, ਜੋ ਕਿ ਇੰਡੀਆ ਵਿੱਚ ਹੀ ਬਣਾਇਆ ਜਾਂਦਾ ਹੈ। ਅਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਾਂਗੇ ਸੋ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।